ਇੱਕ ਟਾਈਮ ਭਰਾਵੋ ਇਹਨਾਂ ਦੇ ਉੱਪਰ ਉਹ ਸੀਗਾ ਵੀ ਜਦੋਂ ਪੂਰੀ ਤੂਤੀ ਬੋਲਦੀ ਸੀ। ਜਿਹੜੇ ਆਹ ਤੁਸੀਂ ਦਰਵਾਜ਼ੇ ਦੇਖ ਰਹੇ ਹੋ, ਇਹਦੀ ਵੀ ਯਾਨੀ ਕਿ ਮਹਾਰਾਜਾ ਪਟਿਆਲੇ ਦੀ ਚੜ੍ਹਾਈ ਹੁੰਦੀ ਸੀ। ਤੇ ਸਮੇਂ ਸਮੇਂ ਦੀ ਗੱਲ ਆ ਭਰਾਵੋ, ਦੇਖੋ ਤੁਸੀਂ ਕਿੰਨੀ ਰੀਝ ਨਾਲ ਜਿਹੜੇ ਕਾਰੀਗਰ ਸੀ, ਮਿਸਤਰੀ ਸੀ, ਉਹ ਇਹਨੂੰ ਬਣਾਉਂਦੇ ਸੀਗੇ। ਸਾਹਮਣੇ ਗੋਲਾ ਦੇਖੋ, ਜਿਹੜੇ ਅੱਜ ਕੱਲ੍ਹ ਗੋਲੇ ਬਣਾ ਰਹੇ ਨੇ, ਅੱਜ ਤੋਂ ਇਹ 100 ਸਾਲ, 150 ਸਾਲ ਪਹਿਲਾਂ ਇਹ ਪਹਿਲਾਂ ਕਾਢਾਂ ਸੀ ਭਰਾਵੋ। ਉਦੋਂ ਮਿਸਤਰੀ ਪੂਰੀ ਮਿਹਨਤ ਨਾਲ, ਪੂਰੇ ਖੂਨ ਪਸੀਨੇ ਨਾਲ ਆਪਦਾ ਪੂਰੀ ਕਿਰਤ ਕਰਦੇ ਸੀਗੇ। ਹੁਣ ਤਾਂ ਜਦੋਂ ਕੋਈ ਨਿਉਂ ਨਹੀਂ ਰੱਖਦਾ ਇਹ, ਉਹਦੀ ਕਹਿੰਦੇ ਮਿਸਤਰੀ ਆ ਲੈਂਟਰ ਕਿੱਦੇ ਪਊਗਾ। ਤੁਸੀਂ ਦੇਖੋ ਭਰਾਵੋ ਕਿੰਨੀ ਕਲਾ, ਕਿੰਨਾ ਆਹ ਬਾਰਡਰ ਜਿਹਾ ਲਾਇਆ ਹੋਇਆ ਦੇਖੋ ਤੁਸੀਂ ਵਿੱਚ ਕੱਟ ਕੇ ਗੁਰਦੁਆਰਿਆਂ ਵਾਂਗੂ। ਦੇਖੋ ਤੁਸੀਂ ਆਹ ਦੇ ਗੇਟ ਇਹਨਾਂ ਨੇ ਲਾਇਆ ਪੁਰਾਣੇ ਮਾਡਲ ਦਾ, ਨਵੇਂ ਮਾਡਲ ਦਾ। ਤੇ ਤੁਸੀਂ ਆਹ ਦੇਖੋ ਭਰਾਵੋ ਇੱਟਾਂ ਕੱਟੀਆਂ ਹੋਈਆਂ।